ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਗੱਲਬਾਤ ਕਰਾਂਗੇ ਕਿ ਜਿਹੜੇ ਭਗੌੜਾ ਦਲ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਉੱਪਰ ਇਹ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਸੁਖਦੇਵ ਸਿੰਘ ਢੀਂਡਸਾ ਨੇ ਪਹਿਲਾਂ ਹੀ ਮਤਲਬ ਸਾਜ਼ਿਸ਼ ਦੇ ਤਹਿਤ ਪ੍ਰਧਾਨ ਬਣਾਉਣ ਦੀ ਖਾਤਰ ਆਪਣੀ ਕੋਠੀ ਦੇ ਵਿੱਚ ਸੱਦ ਕੇ ਕਿਹਾ ਸੀਗਾ। ਇਹਦੇ ਬਾਰੇ ਭਗੌੜਾ ਦਲ ਨੂੰ ਥੋੜ੍ਹਾ ਜਿਹਾ ਜਵਾਬ ਦੇਣਾ ਚਾਹੁੰਦੇ ਹਾਂ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸਭ ਤੋਂ ਪਹਿਲਾਂ ਤਾਂ ਮੈਂ ਇੱਕ ਇਹ ਮਤਲਬ ਅਫਸੋਸ ਹੀ ਕਹਿ ਸਕਦੇ ਹਾਂ ਕਿ ਉਹ ਪ੍ਰਕਾਸ਼ ਸਿੰਘ ਬਾਦਲ ਦਾ ਸਮਾਂ ਯਾਦ ਕਰੋ, ਜਦੋਂ ਪਾਰਟੀ ਦੇ ਵੋਟਰਾਂ ਦੀ ਕੋਈ ਕਮੀ ਨਹੀਂ ਸੀਗੀ, ਪਾਰਟੀ ਦੇ ਵਿੱਚ ਲੀਡਰਾਂ ਦੀ ਕੋਈ ਕਮੀ ਨਹੀਂ ਸੀ, ਮਤਲਬ ਬੈਠਣ ਨੂੰ ਸਟੇਜ ਦੇ ਉੱਪਰ ਜਗ੍ਹਾ ਨਹੀਂ ਸੀ ਹੁੰਦੀ, ਇੰਨੇ ਲੀਡਰ ਹੁੰਦੇ ਸੀ, ਸੀਨੀਅਰ ਲੀਡਰ। ਅੱਜ ਪਾਰਟੀ ਕੋਲੇ ਇੱਕ ਉਹ ਗਰੇਵਾਲ ਹੈ ਲੁਧਿਆਣੇ ਵਾਲਾ, ਜਿਹਨੂੰ ਨਾ ਬੋਲਣ ਦਾ ਚੱਜ ਹੈ, ਨਾ ਮੇਰੇ ਖਿਆਲ 'ਚ ਪਤਾ ਨਹੀਂ, ਚਲੋ ਮੈਂ ਕਿਸੇ ਬਾਰੇ ਕੋਈ ਉਹ ਨਹੀਂ ਕਹਿਣਾ ਚਾਹੁੰਦਾ, ਵਕੀਲ ਹੋਣ ਦੇ ਬਾਵਜੂਦ ਉਹ ਬੰਦੇ ਨੂੰ ਮਤਲਬ ਕੋਈ ਲਿਆਕਤ ਆਪਦੀ ਉਮਰ ਦੀ ਜਾਂ ਕਿਸੇ ਚੀਜ਼ ਦੀ ਨਹੀਂ ਹੈਗੀ। ਦੂਜੇ ਚੀਮਾ ਸਾਹਿਬ ਨੇ, ਉਹਨਾਂ ਨੇ ਪਹਿਲੇ ਦਿਨ ਤੋਂ ਹੀ ਮੁਨਸ਼ੀਪਣੇ ਦਾ ਕੰਮ ਕੀਤਾ, ਹੋਰ ਕੰਮ ਕਦੇ ਕੀਤਾ ਹੀ ਕੋਈ ਨਹੀਂ। ਸੋ ਉਹ ਦੋਨੇ ਜਾਣੇ ਬਹਿ ਜਾਂਦੇ ਨੇ ਆ ਕੇ, ਬਿਨਾਂ ਸੋਚੇ ਸਮਝੇ ਬਿਆਨਬਾਜ਼ੀ ਕਰਨ ਲੱਗ ਜਾਂਦੇ ਨੇ। ਉਹਨਾਂ ਨੇ ਗੱਲ ਕੀਤੀ ਚੰਦੂ ਮਾਜਰੀ ਦੇ ਮਤਲਬ ਉਸ ਦੇ ਨਾਲ। ਚੰਦੂ ਮਾਜਰਾ ਸਾਹਿਬ ਨੇ ਕਿਸ ਲਹਿਜੇ 'ਚ ਗੱਲ ਕਹੀ, ਉਸ ਗੱਲ ਦਾ ਮਤਲਬ ਉਹਨਾਂ ਨੇ ਕੋਈ ਉਹ ਨਹੀਂ ਕੀਤਾ। ਉਹਨਾਂ ਨੇ ਬਸ ਇੱਕੋ ਹੀ ਗੱਲ ਫੜ ਲਈ ਕਿ ਢੀਂਡਸਾ ਸਾਹਿਬ ਦੇ ਉਹਨਾਂ ਨੇ ਕਿਹਾ ਕਿ ਘਰੇ ਬੁਲਾ ਕੇ ਮੀਟਿੰਗ ਹੋਈ ਸੀ, ਗਿਆਨੀ ਹਰਪ੍ਰੀਤ ਸਿੰਘ ਨੂੰ ਢੀਂਡਸਾ ਸਾਹਿਬ ਨੇ ਕਿਹਾ ਕਿ ਤੁਸੀਂ ਪ੍ਰਧਾਨ ਬਣ ਜਾਓ, ਤੇ ਉਹ ਤਾਂ ਜੀ ਜਾਣ ਬੁੱਝ ਕੇ ਸਾਜ਼ਿਸ਼ ਕੀਤੀ ਗਈ। ਜਦੋਂ ਕਿ ਇਹ ਹਕੀਕਤ ਹੈ ਕਿ ਸੁਖਦੇਵ ਸਿੰਘ ਢੀਂਡਸਾ ਨੂੰ ਗਿਆਨੀ ਹਰਪ੍ਰੀਤ ਸਿੰਘ ਜਿਹੜੀ ਮਿਲਦੇ ਨੇ, ਉਹ ਉਹਨਾਂ ਦੇ ਬਹੁਤ ਸਖਤ ਬਿਮਾਰ ਹੋਣ ਵੇਲੇ ਮਿਲਦੇ ਨੇ, ਜਦੋਂ ਆਪਣਾ ਉਹ ਜਥੇਦਾਰੀ ਤੋਂ ਲਹਿ ਚੁੱਕੇ ਸੀਗੇ। ਜਥੇਦਾਰ ਹੁੰਦਿਆਂ ਇੱਕ ਵਾਰ ਵੀ ਸੁਖਦੇਵ ਸਿੰਘ ਢੀਂਡਸਾ ਨੂੰ ਜਿਹੜੇ ਘਰੇ ਜਾ ਕੇ ਗਿਆਨੀ ਹਰਪ੍ਰੀਤ ਸਿੰਘ ਨਹੀਂ ਮਿਲੇ ਹੈਗੇ। ਮਤਲਬ ਇਹਨਾਂ ਨੇ ਇਸ ਚੀਜ਼ ਨੂੰ ਬਾਤ ਦਾ ਬਤੰਗੜ ਬਣਾ ਕੇ ਐਡੀ ਵੱਡੀ ਮਤਲਬ ਕਰਨ ਦੀ ਕੋਸ਼ਿਸ਼ ਕੀਤੀ ਹੈ। ਹਰ ਇੱਕ ਗੱਲ ਦੇ ਵਿੱਚ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਕਿ ਤੁਸੀਂ ਕਿੰਨਾ ਕੁ ਅਕਾਲ ਤਖਤ ਸਾਹਿਬ ਨੂੰ ਘੜੀਸੋਗੇ। ਹੁਣ ਤੁਸੀਂ ਅਕਾਲ ਤਖਤ ਸਾਹਿਬ ਦਾ ਮਤਲਬ ਉਹ ਹਾਲ ਕਰ ਦਿੱਤਾ, ਜਿਸ ਅਕਾਲ ਤਖਤ ਸਾਹਿਬ ਦਾ ਨਾਮ ਲੋਕ ਇੰਨੇ ਸਤਿਕਾਰ ਦੇ ਨਾਲ, ਉਹਨਾਂ ਦੇ ਜਥੇਦਾਰ ਦਾ ਨਾਮ ਲੈਂਦਿਆਂ ਲੋਕ ਇੰਨੇ ਤਖੱਲਸ ਲਾਉਂਦੇ ਸੀਗੇ ਕਿ ਉਹਨਾਂ ਦਾ ਸਤਿਕਾਰ ਨਾਲ ਸਿਰ ਝੁਕਦਾ ਸੀਗਾ। ਅੱਜ ਲੋਕ ਅਕਾਲ ਤਖਤ ਸਾਹਿਬ ਦੇ ਜਥੇਦਾਰ ਬਾਰੇ ਕੋਈ ਟੈਲੀਫੋਨ ਕਰਕੇ ਮਤਲਬ ਬਕਵਾਸ ਕਰ ਰਿਹਾ ਹੁੰਦਾਗਾ ਔਰ ਉਹਦੀ ਆਡੀਓ ਆ ਜਿਹੜੀ ਉਹ ਉਹਦੇ ਤੇ ਪਾ ਦਿੰਦੇ ਨੇ ਨੈੱਟ ਤੇ। ਕੋਈ ਇੰਨੇ ਭੈੜੇ ਲਫ਼ਜ਼ ਮਤਲਬ ਅਕਾਲ ਤਖਤ ਸਾਹਿਬ ਦੇ ਜਥੇਦਾਰ ਬਾਰੇ ਖੁਦ ਹੀ ਮਤਲਬ ਭਗੌੜਾ ਦਲ ਵਾਲੇ ਉਹ ਜਿਹੜੇ ਵਕੀਲ ਸਕੀਲ ਜਿਹੇ ਨੇ, ਬੰਟੀ ਸ਼ੰਟੀ ਹੋਣੀ, ਉਹ ਬਕਵਾਸ ਇਹਨਾਂ ਨੇ ਟੀਵੀ ਤੇ ਬੈਠ ਕੇ ਉਦੋਂ ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਆ। ਇਹਨਾਂ ਨੂੰ ਇਹ ਨਹੀਂ ਖਿਆਲ ਹੁੰਦਾ ਸੀਗਾ ਕਿ ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਬਾਰੇ ਗੱਲ ਕਰ ਰਹੇ ਹਾਂ। ਸੋ ਇਹਨਾਂ ਨੇ ਮਲੀਆ ਮੇਟ ਕਰਕੇ ਰੱਖ ਦਿੱਤਾ, ਲੇਕਿਨ ਅਜੇ ਵੀ ਪਤਾ ਨਹੀਂ ਕਿੰਨਾ ਕੁ ਮਤਲਬ ਇਹਨਾਂ ਨੇ ਹੋਰ ਅਕਾਲ ਤਖਤ ਸਾਹਿਬ ਨੂੰ ਵਰਤਣਾਗਾ। ਤੇ ਉਹ ਮੇਰੇ ਯਾਦ ਆਉਂਦੀਆਂ ਨੇ ਗੱਲਾਂ ਰਜਿੰਦਰ ਸਿੰਘ ਕਾਂਝਲੇ ਦੀਆਂ। ਉਹ ਕਹਿੰਦਾ ਹੁੰਦਾ, ਗੁਰਮੀਤ, ਬਾਕੀ ਤਾਂ ਗੱਲਾਂ ਦੀਆਂ ਗੱਲਾਂ, ਪਰ ਬਾਦਲ ਸਾਹਿਬ ਨੇ ਅਕਾਲ ਤਖਤ ਸਾਹਿਬ ਦਾ ਬਹੁਤ ਨੁਕਸਾਨ ਕਰਤਾ ਤੇ ਧਰਮ ਦਾ ਬਹੁਤ, ਇਹਨਾਂ ਨੇ ਸਿੱਖੀ ਦਾ ਬਹੁਤ ਨੁਕਸਾਨ ਕਰਿਆ। ਮੈਂ ਉਦੋਂ ਅਜੇ ਇੰਨਾ ਸਮਝਦਾਰ ਨਹੀਂ ਸੀਗਾ ਤੇ ਮੈਨੂੰ ਸਮਝ ਨਾ ਆਉਣੀ, ਮੈਂ ਕਹਿੰਦਾ ਜੀ ਕਿਵੇਂ ਕਰਤਾ। ਤੇ ਸੋ ਉਹਨਾਂ ਨੂੰ ਇਹ ਚੀਜ਼ਾਂ ਉਦੋਂ ਦੀਂਹਦੀਆਂ ਸੀਗੀਆਂ ਕਿ ਇਹਨਾਂ ਨੇ ਕੀ ਕੁਝ ਕਰਤਾ ਤੇ ਕੀ ਕੁਝ ਕਰ ਰਹੇ ਨੇ। ਸੋ ਦੋਸਤੋ, ਇਹ ਜਿਹੜਾ ਝੂਠ ਤੂਫਾਨ ਬੋਲਿਆ ਜਾ ਰਿਹਾ ਭਗੌੜਾ ਦਲ ਵੱਲੋਂ, ਇਹਦਾ ਕੋਈ ਮਹੱਤਵ ਨਹੀਂ ਹੈਗਾ। ਨਾ ਢੀਂਡਸਾ ਸਾਹਿਬ ਨੂੰ ਉਹ ਵਿਸ਼ੇਸ਼ ਤੌਰ ਤੇ ਮਿਲਣ ਗਏ ਨੇ, ਉਹਨਾਂ ਨੇ ਸਿਰਫ ਉਹਨਾਂ ਦਾ ਪਤਾ ਲੈਣ ਜ਼ਰੂਰ ਗਏ ਨੇ, ਉਹ ਵੀ ਮਤਲਬ ਬਹੁਤ ਉਹਨਾਂ ਦੇ ਬਿਮਾਰ ਹੁੰਦਿਆਂ ਤੇ, ਲੇਕਿਨ ਇਹਨਾਂ ਨੇ ਉਹਦਾ ਐਡਾ ਵੱਡਾ ਮਤਲਬ ਹਊਆ ਖੜ੍ਹਾ ਕੀਤਾ ਗਾ ਔਰ ਇਆਲੀ ਬਾਰੇ ਮਤਲਬ ਗੱਲਬਾਤ ਕੀਤੀ, ਜਦੋਂ ਕਿ ਇਆਲੀ ਤਾਂ ਪਹਿਲਾਂ ਆਇਆ ਹੀ ਨਹੀਂ ਸੀਗਾ। ਉਹ ਤਾਂ ਜਦੋਂ ਭਰਤੀ ਸ਼ੁਰੂ ਹੋਈ ਆ, ਉਹ ਵੀ ਜਦੋਂ ਅਕਾਲ ਤਖਤ ਸਾਹਿਬ ਵੱਲੋਂ ਬਾਰ-ਬਾਰ ਕਹਿਣ ਦੇ ਬਾਵਜੂਦ ਬਾਅਦ ਦੇ ਵਿੱਚ ਜਦੋਂ ਭਰਤੀ ਸਟਾਰਟ ਹੋਈ ਆ ਤਾਂ ਉਹਨਾਂ ਨੇ ਮਤਲਬ ਸ਼ੁਰੂ ਕੀਤੀ ਆ। ਉਹ ਤਾਂ ਪਹਿਲਾਂ ਆਇਆ ਹੀ ਨਹੀਂ ਸੀ ਇਆਲੀ ਬਾਰੇ। ਇਹਨਾਂ ਨੇ ਇਆਲੀ ਬਾਰੇ ਵੀ ਮਤਲਬ ਉਹ ਕੁਛ ਮਤਲਬ ਯਾਨੀ ਹੱਦ ਹੈ। ਇਹਨਾਂ ਨੂੰ ਬੇਨਤੀ ਕਰ ਸਕਦੇ ਆ ਭਗੌੜਾ ਦਲ ਵਾਲਿਆਂ ਨੂੰ ਕਿ ਇੱਕ ਤਾਂ ਜਿਹੜੀ ਮਾੜੀ ਮੋਟੀ ਤੁਹਾਡੀ ਕੋਈ ਹੈਗੀ ਆ ਗੱਲਬਾਤ, ਤੁਸੀਂ ਉਹਨੂੰ ਰਹਿਣ ਦਿਓ, ਕਿਉਂਕਿ ਸੁਖਬੀਰ ਬਾਦਲ ਕੋਲ ਹੁਣ ਸਟੇਜ ਤੇ ਕੋਈ ਹੁੰਦਾ ਤਾਂ ਹੈ ਨਹੀਂਗਾ। ਉਹ ਸਿਰਫ ਉਹ ਲੋਕ ਨੇ ਜਿਨ੍ਹਾਂ ਨੂੰ ਕੋਈ ਸਰਕਲ ਦਾ ਬੰਦਾ ਵੀ ਨਹੀਂ ਜਾਣਦਾ, ਜਿਨ੍ਹਾਂ ਨੂੰ ਕੋਈ ਹਲਕੇ ਦਾ ਬੰਦਾ ਵੀ ਨਹੀਂ ਜਾਣਦਾ, ਉਹ ਲੋਕ ਸੁਖਬੀਰ ਬਾਦਲ ਨਾਲ ਬੈਠੇ।